Guinness Book of World Records ਵਿੱਚ ਦਰਜ ਹੈ ਇਸ ਗੁਰਦੁਆਰੇ ਦਾ ਨਾਮ। ਇਸ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਨਾਨਕ ਦਰਬਾਰ ਅਤੇ ਇਹ ਦੁਬਈ ਵਿੱਚ ਬਣਿਆ ਹੋਇਆ ਹੈ। ਇਸ ਗੁਰਦੁਆਰੇ ਨੂੰ ਬਣਾਉਣ ਲਈ ਸ਼ੇਖ ਮੁਹੰਮਦ ਬਿਨ ਰਸ਼ੀਦ ਅਲ ਮਖਤੂਮ ਨੇ ਪੱਚੀ ਹਜ਼ਾਰ ਚਾਰ ਸੌ ਵਰਗ ਫੁੱਟ ਦੀ ਜ਼ਮੀਨ ਦਿੱਤੀ ਹੈ। ਇਸ ਗੁਰਦੁਆਰੇ ਨੂੰ ਬਣਾਉਣਾ ਇੰਨਾ ਸੌਖਾ ਨਹੀਂ ਸੀ। ਦੁਬਈ ਵਿੱਚ ਰਹਿੰਦੇ ਹੋਏ ਸਿੱਖਾਂ ਨੇ ਇਸ ਸ਼ੇਖ ਨੂੰ ਆ ਕੇ ਕਿਹਾ, ਪਰ ਉਹ ਮੰਨੇ ਨਾ। ਫਿਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੀ ਅਰਬੀ ਭਾਸ਼ਾ ਵਿੱਚ ਟਰਾਂਸਲੇਟ ਕਰਕੇ ਇਹਨਾਂ ਨੂੰ ਸੁਣਾਇਆ। ਫਿਰ ਇਹਨਾਂ ਨੂੰ ਇਹ ਗੱਲ ਸਮਝ ਆਈ ਕਿ ਸਿੱਖ ਧਰਮ ਸਾਰਿਆਂ ਦਾ ਸਾਂਝਾ ਧਰਮ ਹੈ, ਇਸ ਧਰਮ ਤੋਂ ਕਿਸੇ ਦੂਜੇ ਧਰਮ ਨੂੰ ਕੋਈ ਖਤਰਾ ਨਹੀਂ ਹੈ। ਇਸ ਲਈ ਫਿਰ ਉਹ ਆਖਿਰਕਾਰ ਮੰਨ ਗਏ ਤੇ ਉਹਨਾਂ ਨੇ ਜ਼ਮੀਨ ਦੇ ਹੀ ਦਿੱਤੀ। ਤੇ ਇਸ ਗੁਰਦੁਆਰੇ ਦੇ ਵਿੱਚ ਛੇ ਸੌ ਲੋਕਾਂ ਨੂੰ, ਜੋ ਕਿ ਇੱਕ ਸੌ ਇੱਕ ਦੇਸ਼ਾਂ ਤੋਂ ਆਏ ਸੀ, ਉਹਨਾਂ ਨੂੰ ਲੰਗਰ ਛਕਾਇਆ ਗਿਆ। ਇਸ ਕਰਕੇ ਹੀ ਤਾਂ ਇਸ ਗੁਰਦੁਆਰੇ ਦਾ ਨਾਮ Guinness Book of World Records ਵਿੱਚ ਦਰਜ ਹੈ। ਮੈਨੂੰ ਤੇ ਤੁਹਾਨੂੰ ਸਾਰਿਆਂ ਨੂੰ ਮਾਣ ਹੋਣਾ ਚਾਹੀਦਾ ਹੈ ਸਾਡੇ ਮਹਾਨ ਇਤਿਹਾਸ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ, ਇੰਨਾ ਸ਼ੇਅਰ ਕਰੋ ਕਿ ਸਾਰਿਆਂ ਨੂੰ ਪਤਾ ਲੱਗੇ ਕਿ ਸਾਡੇ ਮਹਾਨ ਗੁਰਦੁਆਰੇ Guinness Book of World Records ਵਿੱਚ ਵੀ ਦਰਜ ਹੋਣ ਲੱਗ ਗਏ ਨੇ।